ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਖੋਲਣ ਲਈ ਮਿਸ਼ਨ ਰੁਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਰੋਲ ਮੈਰਿਟ ਦੇ ਆਧਾਰ 'ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਸਰ ਮੇਰੇ ਮਾਤਾ-ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ ਇਹ ਅੱਜ 18 ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ 55000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੋਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉੱतरी ਹੈ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਕਿੱਥੇ ਨਹੀਂ ਮਿਲਣੀ ਆਪਣਾ ਕੋਈ ਮੰਤਰੀ ਨਹੀਂ ਜਾਣਦਾ ਆਪਣੇ ਕੋਲੇ ਪੈਸੇ ਨਹੀਂ ਲੱਗੇ ਹੁਣ ਸਰਕਾਰੀ ਨੌਕਰੀ ਪੜਾਈ ਤੇ ਬੇਸ ਤੇ ਮਿਲਦੀ ਹੈ ਮੈਰਿਟ ਤੇ ਬੇਸ ਤੇ ਮਿਲਦੀ ਹੈ ਪੜੋ ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਉਗੀ ਕਿਸੇ ਨੂੰ ਕੋਈ ਰੁਪਈਆ ਦੇਣੇ ਪਏ ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਲਾਸਟ ਵੀਕ ਸਾਨੂੰ ਉਪਰ ਆਰਡਰ ਹੋਏ ਸੀ ਵੀ ਇਹ ਸੋਨਾ ਰਾਣੀ ਦੇ ਨਾਮ ਤੇ ਜੋ ਪ੍ਰਾਪਰਟੀ ਇੱਥੇ ਸਾਧਾ ਵਾਲੀ ਬਸਤੀ ਚ ਪੈਂਦੀ ਆ ਵੀ ਇਹਨਾਂ ਦੀ ਪ੍ਰਾਪਰਟੀ ਦੇ ਨਕਸ਼ੇ ਪਤਾ ਕੀਤੇ ਜਾਣ ਵੀ ਪ੍ਰਵਾਨਗੀ ਲਈਏ ਕਿ ਨਹੀਂ ਅਸੀਂ 3 ਦਿਨਾਂ ਦਾ ਸਮਾਂ ਇਹਨਾਂ ਨੂੰ ਲਾਸਟ ਵੀਕ ਦਿੱਤਾ ਸੀ 3 ਦਿਨਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਕੋਈ ਰਿਪਲਾਈ ਸਾਡੇ ਕੋਲ ਪ੍ਰਾਪਤ ਨਹੀਂ ਹੋਇਆ ਤੇ ਹੁਣ ਬਣਦੀ ਕਾਰਵਾਈ ਅੱਜ ਡੈਮੋਲੇਸ਼ਨ ਦੀ ਇੱਤੇ ਕਰ ਦਿੱਤੀ ਗਈ ਹੈ ਸੀ ਰਜਿਸਟਰੀ ਹੈ ਚਾਰਜ ਰਜਿਸਟਰੀ ਵਗੈਰਾ ਜਾਂ ਕਾਗਜ਼ ਪੱਤਰ ਹੋਰ ਸੀਗੇ ਇਹਨੇ ਕੋਈ ਮਾਲਕੀ ਇਹਨਾਂ ਨੇ ਦਸਤਾਵੇਜ਼ ਵਿੱਚ ਕੋਈ ਨਕਸ਼ਾ ਕੋਈ ਕੰਪਾਊਂਡਿੰਗ ਫੀਸ ਕੁਝ ਨਹੀਂ ਇਹਨਾਂ ਨੇ ਪੇਸ਼ ਕੀਤਾ ਸਾਨੂੰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਕਿਉਂਕਿ ਇਹ ਕੋਰ ایرੀਆ ਹੈਗਾ ਟਾਈਟ ایرੀਆ ਇਹਦੇ ਲਈ ਅਸੀਂ ਆਪਣਾ ਹਿਲਟੀ ਤੇ ਹੈਮਰ ਮੈਨੂਅਲ ਤਰੀਕੇ ਨਾਲ ਅੰਦਰੋਂ ਸਾਰਾ ਡੈਮੋਲਿਸ਼ ਕਰਤਾ ਹੋਇਆ ਬਾਹਰ ਦੀ ਸੇਫਟੀ ਨੂੰ ਦੇਖਦੇ ਹੋਏ ਅਸੀਂ ਜੀਸੀਬੀ ਨਹੀਂ ਲਾ पाए ਤੇ ਗਲੀ ਵੀ ਤੰਗ ਹੈਗੀ ਆ ਉਹਦੇ ਕਰਕੇ ਅਸੀਂ ਮੈਨੂਅਲ ਲਿਵਰ ਨਾਲ ਇਹਨੂੰ ਡੈਮੋਲਿਸ਼ ਕਰਤਾ ਮੈਕਸਿਮਮ ਡੈਮੋਲਿਸ਼ਨ ਹੋ ਚੁੱਕੀ ਅੰਦਰ ਸਰ ਇਹਨੂੰ ਕੋਈ ਮੈਲਾ ਨਸ਼ਾ ਦੱਸ ਕਰ ਜਿਹੜੀ ਇਹਨੂੰ ਕਿਵੇਂ ਆਇਡੈਂਟੀਫਾਈ ਕੀਤਾ ਗਿਆ ਕਿਉਂਕਿ ਇਹਦੇ ਹੋਰ ਵੀ ਘਰ ਨੇ ਇਸੇ ਕਰਕੇ ਹੋਰ ਵੀ ਘਰ ਵੀ ਕਰਕੇ ਜੀ ਐਨ ਆਲ ਬਣੇ ਹੋਏ ਆ ਉਹਨਾਂ ਦੇ ਕਦੋਂ ਕਾਰਬੇ ਹੋ ਇਹਨਾਂ ਗਲੀ ਦਾ ਸਰਵੇ ਕਰਕੇ ਹੀ ਅਸੀਂ ਨੋਟਿਸ ਇਹਨਾਂ ਨੂੰ ਪਹਿਲਾਂ ਪ ਔਡੈਂਟੀਫਾਈ ਕਰਕੇ ਜੋ ਹੋਇਆ ਨੋਟਿਸ ਉਹਨਾਂ ਨੂੰ ਵੀ ਅਸੀਂ ਜਾਰੀ ਕਰਾਂਗੇ ਜਿਹੜੇ ਨਸ਼ਾ ਤਸਕਰ ਹੈ ਜਾਂ ਪੁਲਿਸ ਡਿਪਾਰਟਮੈਂਟ ਤੋਂ ਜਿਹੜਾ ਰਿਕਾਰਡ ਮਿਲਦਾ ਉਸੇ ਨੂੰ ਔਡੈਂਟੀਫਾਈ ਕਰ ਰਹੇ ਹਾਂ ਜੀ ਜੀ ਉਧਰੋਂ ਜੋ ਸਾਨੂੰ ਉਧਰੋਂ ਭੇਜੀ ਜਾਂਦੀ ਹੈ ਲਿਸਟ ਵਗੈਰਾ ਮੌਕਾ ਸਰਵੇ ਕਰਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ ਉਹਨਾਂ ਨੂੰ ਬੰਦਾ ਨੋਟਿਸ ਦਿੰਨੇ ਪਹਿਲਾਂ ਅੱਜ ਅਸੀਂ ਮੋਗਾ ਜ਼ਿਲ੍ਹੇ ਦੀ ਸਾਧ ਵਾਲੀ ਬਸਤੀ ਦੇ ਵਿੱਚ ਆਏ ਹਾਂ ਜਿੱਥੇ ਨਗਰ ਨਿਗਮ ਮੋਗਾ ਵੱਲੋਂ ਮੈਰੋ ਸਾਹਿਬ ਦਾ ਚੱਕੋ ਕ੍ਰੋਸਿੰਗ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਚਲਾਈ ਗਈ ਹੈ ਉਹਦੇ ਤਹਿਤ ਅਸੀਂ ਜਿਹੜੀ ਸਿਚੁਏਸ਼ਨ ਹੈ ਉਹ ਮੇਨਟੇਨ ਰੱਖਣ ਜਿਹੜੇ ਐਡਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ ਜਦੋਂ ਅਸੀਂ ਮੌਕੇ ਤੇ ਆਏ ਆ ਰਿਪੋਰਟ ਚੈੱਕ ਕੀਤਾ ਹੈ ਤੇ ਆ ਚੀਜ਼ ਸਾਹਮਣੇ ਆਈ ਹੈ ਕਿ ਸੋਨਾਰਾਣੀ ਜਿਹੜੀ ਹੈ ਇਹਨਾਂ ਦੇ 10 ਐਨਡੀਪੀਐਸ ਐਕਟ ਦੇ ਮੁਕਦਮੇ ਦਰਜ ਨੇ ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਨੂੰਨੀ ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਕੀਤੀ ਜਾ ਰਹੀ ਹੈ ਕਿੰਨੇ ਮੁਕਦਮੇ ਸਰਦਾਰਚ ਨੇ 10 ਮੁਕਦਮੇ ਟੋਟਲ ਮੈਰੋ ਸਾਹਿਬ ਚੱਕ ਲੋ ਤੇ ਇਹਨਾਂ ਦੇ ਫਰਚ ਨੇ ਇਲੀਗਲ ਬਣੀ ਹੋਈ ਸੀ ਸਾਰੀ ਹਾਂਜੀ ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮ्युनਿਸਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਬਿਲਡਿੰਗ ਦੇ ਲਾਅਜ਼ ਨੇ ਉਹਨਾਂ ਨੂੰ ਐਵੋਇਲਟ ਕਰ ਰਹੀ ਹੈ ਉਹਦੇ ਤਹਿਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿੰਨਾ ਤੇ ਕਰਦੇ ਉਹ ਕੀਤੀ ਜਾਂਦੀ ਹੈ ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ ਪਿਛੇ ਇਹ ਜਾਣਕਾਰੀ ਜੀ ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀ ਐ ਇਸ ਗਲੀ ਦੇ ਵਿੱਚ ਹੀ ਹੈ ਉਹ ਜਿਹੜੀ ਆਈਡੈਂਟੀਫਾਈ ਕੀਤੀ ਹੋਈ ਹੈ ਉਹਨਾਂ ਦੇ ਖਿਲਾਫ ਵੀ ਨੋਟਿਸਿਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਹੈ ਉਹ ਕੋਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਦੇ ਤਹਿਤ ਵੀ ਜੋ ਬਣਦਾ ਹੋਇਆ ਉਹ ਆਨਲਾਈਨ ਚਾਰਜ ਕਰੀ ਅੱਜ ਹੋਰ ਇਹ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਪਹਿਲਾਂ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ ਹੁਣ ਅੱਜ ਜਦੋਂ ਮੌਕੇ ਤੇ ਆਇਆ ਤਾਂ ਘਰ ਪੂਰਾ ਖਾਲੀ ਸੀ ਅਤੇ ਵਿੱਚ ਕੋਈ ਰਹਿਣਾ ਨਹੀਂ ਹੋਈ ਆ ਦਸਾਂ ਚ ਉਹ ਮੈਂ ਚੈੱਕ ਕਰ ਲੈਣਾ ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਸਰ ਇਹੀ ਕਰ ਰਹੇ ਹੈ ਕਿ ਹੋਰ ਵੀ ਹੈ ਕੋਈ ਇੱਥੇ ਉਹ ਚੈੱਕ ਕਰ ਲੈਣੇ ਆ ਸਾਰਾ ਪਰ ਇਸ ਕਰਨ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ ਆਕਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੀ ਜਿਹੜੇ ਨੋਰਮਸ ਨੇ ਉਹਨੂੰ ਫੋਲੋ ਨਹੀਂ ਕਰਦਾ ਪਿਆ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਵੱਲੋਂ ਤੇ ਫਿਰ ਉਸ ਤਹਿਤ ਜਿਹੜੀ ਆ ਐਸ ਪਰ ਰੂਲਸ ਜਿਹੜੇ ਲੇਟ ਡਾਊਨ ਨੇ ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਨੇ ਇੱਥੇ ਐਡਕੂਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲੋਅਰ ਆਂਡਰ ਦੀ ਸਿਚੁਏਸ਼ਨ ਖਰਾਬ ਨਾ ਹੋਈ ਲਾਸਟ ਵੀਕ ਸਾਨੂੰ ਉਹ ਆਰਡਰ ਹੋਏ ਸੀ ਵੀ ਇਹ ਸੋਨਾ ਰਾਣੀ ਦੇ ਨਾਮ ਤੇ ਜੋ ਪ੍ਰਾਪਰਟੀ ਇੱਥੇ ਸਾਧਵਾਲੀ ਬਸਤੀ ਚ ਪੈਂਦੀ ਆ ਵੀ ਇਹਨਾਂ ਦੀ ਪ੍ਰਾਪਰਟੀ ਦੇ ਨਕਸ਼ੇ ਪਤਾ ਕੀਤੇ ਜਾਣ ਵੀ ਪ੍ਰਵਾਨਗੀ ਲਈਏ ਕਿ ਨਹੀਂ ਅਸੀਂ 3 ਦਿਨਾਂ ਦਾ ਸਮਾਂ ਇਹਨਾਂ ਨੂੰ ਲਾਸਟ ਵੀਕ ਦਿੱਤਾ ਸੀ 3 ਦਿਨਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਕੋਈ ਰਿਪਲਾਈ ਸਾਡੇ ਕੋਲ ਪ੍ਰਾਪਤ ਨਹੀਂ ਹੋਇਆ ਤੇ ਹੁਣ ਬਣਦੀ ਕਾਰਵਾਈ ਅੱਜ ਡਿਮੋਲਿਸ਼ਨ ਦੀ ਇੱਤੇ ਕਰ ਦਿੱਤੀ ਗਈ ਹੈ ਸੀ ਰਜਿਸਟਰੀ ਹੈ ਚਾਹ ਰਜਿਸਟਰੀ ਵਗੈਰਾ ਜਾਂ ਕਾਗਜ਼ ਪੱਤਰ ਹੋਰ ਸੀ ਇਹਨਾਂ ਕੋਈ ਮਾਲਕੀ ਇਹਨਾਂ ਨੇ ਦਸਤਾਵੇਜ਼ ਕੋਈ ਨਕਸ਼ਾ ਕੋਈ ਕੰਪਾਊਂਡਿੰਗ ਫੀਸ ਕੁਝ ਨਹੀਂ ਇਹਨਾਂ ਨੇ ਪੇਸ਼ ਕੀਤਾ ਸਾਨੂੰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਦੀ ਕਿ ਕਿਉਂਕਿ ਇਹ ਕੋਰ ਏਰੀਆ ਹੈਗਾ ਟਾਈਟ ਏਰੀਆ ਹੈ ਇਸ ਲਈ ਅਸੀਂ ਆਪਣਾ ਹਿਲਟੀ ਤੇ ਹੈਮਰ ਮੈਨੂਅਲ ਤਰੀਕੇ ਨਾਲ ਅੰਦਰੋਂ ਸਾਰਾ ਡੈਮੋਲਿਸ਼ ਕਰਤਾ ਹੋਇਆ ਬਾਹਰ ਦੀ ਸੇਫਟੀ ਨੂੰ ਦੇਖਦੇ ਹੋਏ ਅਸੀਂ ਜੀਸੀਬੀ ਨਹੀਂ ਲਾ पाए ਤੇ ਗਲੀ ਵੀ ਤੰਗ ਹੈਗੀ ਹੈ ਉਹਦੇ ਕਰਕੇ ਅਸੀਂ ਮੈਨੂਅਲ ਲਿਵਰ ਨਾਲ ਇਹਨੂੰ ਡੈਮੋਲਿਸ਼ ਕਰਤਾ ਮੈਕਸਿਮਮ ਡੈਮੋਲੇਸ਼ਨ ਹੋ ਚੁੱਕੀ ਹੈ ਅੰਦਰ ਸਰ ਇਹਨੂੰ ਕੋ ਮੇਲਾ ਨਸ਼ਾ ਦਸਕਰ ਜਿਹੜੀ ਹੈ ਇਹਨੂੰ ਕਿਵੇਂ ਆਇਡੈਂਟੀਫਾਈ ਕੀਤਾ ਗਿਆ ਕਿਉਂਕਿ ਇਹਦੇ ਹੋਰਲੀ ਕਰਨੇ ਇਸੇ ਕਰਕੇ ਜੋ ਫੋਰ ਵੀ ਕਰਕੇ ਡੀਟੀਕਲ ਬਣੇ ਹੋਏ ਆ ਉਹਨਾਂ ਦੇ ਕਦੋਂ ਕਾਰਜ ਹੋਏ ਇਹਨਾਂ ਗਲੀ ਦਾ ਸਰਵੇ ਕਰਕੇ ਹੀ ਅਸੀਂ ਨੋਟਿਸ ਇਹਨਾਂ ਨੂੰ ਪਹਿਲਾਂ ਪਹੁੰ ਆਇਡੈਂਟੀਫਾਈ ਕਰਕੇ ਜੋ ਹੋਇਆ ਨੋਟਿਸ ਉਹਨਾਂ ਨੂੰ ਵੀ ਅਸੀਂ ਜਾਰੀ ਕਰਾਂਗੇ ਜਿਹੜੇ ਨਸ਼ਾ ਤਸਕਰ ਹੈ ਜਾਂ ਪੁਲਿਸ ਡਿਪਾਰਟਮੈਂਟ ਤੋਂ ਜਿਹੜਾ ਰਿਕਾਰਡ ਮਿਲਦਾ ਉਸੇ ਨੂੰ ਆਇਡੈਂਟੀਫਾਈ ਕਰ ਰਹੇ ਹਾਂ ਜੀ ਜੀ ਉਧਰੋਂ ਜੋ ਸਾਨੂੰ ਉਧਰੋਂ ਭੇਜੀ ਜਾਂਦੀ ਹੈ ਲਿਸਟ ਵਗੈਰਾ ਮੌਕਾ ਸਰਵੇ ਕਰਕੇ ਅਸੀਂ ਵੈਰੀਫਾਈ ਕਰਦੇ ਹਾਂ ਸੀ ਉਹਨਾਂ ਨੂੰ ਬੰਦਾ ਨੋਟਿਸ ਦਿੰਨੇ ਪਹਿਲਾਂ ਅੱਜ ਅਸੀਂ ਮੋਗਾ ਜ਼ਿਲ੍ਹੇ ਦੀ ਸਾਧ ਵਾਲੀ ਬਸਤੀ ਦੇ ਵਿੱਚ ਆਏ ਹਾਂ ਜਿੱਥੇ ਨਗਰ ਨਿਗਮ ਮੋਗਾ ਵੱਲੋਂ ਮੈਰੋ ਸਾਹਿਬ ਦਾ ਚੱਕੋ ਕ੍ਰੋਸਿੰਗ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਚਲਾਈ ਗਈ ਹੈ ਉਹਦੇ ਤਹਿਤ ਅਸੀਂ ਜਿਹੜੀ ਸਿਚੁਏਸ਼ਨ ਹੈ ਉਹਨੂੰ ਮੇਨਟੇਨ ਰ ਜਿਹੜੇ ਐਡਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ ਜਦੋਂ ਅਸੀਂ ਮੌਕੇ ਤੇ ਆਏ ਆ ਰਿਪੋਰਟ ਚੈੱਕ ਕੀਤਾ ਹੈ ਤੇ ਆ ਚੀਜ਼ ਸਾਹਮਣੇ ਆਈ ਹੈ ਕਿ ਸੋਨਾ ਰਾਣੀ ਜਿਹੜੀ ਹੈ ਇਹਨਾਂ ਦੇ 10 ਐਨਡੀਪੀਐਸ ਐਕਟ ਦੇ ਮੁਕਦਮੇ ਦਰਜ ਨੇ ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਨੂੰਨੀ ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਕੀਤੀ ਜਾ ਰਹੀ ਹੈ ਕਿੰਨੇ ਮੁਕਦਮੇ ਸਰਦਾਰਜ ਨੇ 10 ਮੁਕਦਮੇ ਟੋਟਲ ਮੈਰੋ ਸਾਹਿਬ ਚੱਕ ਲੋ ਤੇ ਇਹਨਾਂ ਦੇ ਦਰਜ ਕਰੋ ਇਲੀਗਲ ਬਣੀ ਹੋਈ ਸੀ ਸਾਰੀ ਹਾਂਜੀ ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਬਿਲਡਿੰਗ ਦੇ ਲਾਅਜ਼ ਨੇ ਉਹਨਾਂ ਨੂੰ ਐਵੋਲੇਟ ਕਰ ਰਹੀ ਹੈ ਉਹਦੇ ਤਹਿਤ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕਰਦੇ ਉਹ ਕੀਤੀ ਜਾ ਰਹੀ ਹੈ। ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ ਪਿੱਛੇ ਇਹ ਜਾਣਕਾਰੀ ਜੀ। ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀਆਂ ਇਸ ਗਲੀ ਦੇ ਵਿੱਚ ਹੀ ਹੈ ਉਹ ਜਿਹੜੀ ਆਈਡੈਂਟੀਫਾਈ ਕੀਤੀ ਹੋਈ ਹੈ। ਉਹਨਾਂ ਦੇ ਖਿਲਾਫ ਵੀ ਨੋਟਿਸਿਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਹੈ ਉਹ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ। ਉਹਦੇ ਤਹਿਤ ਵੀ ਜੋ ਬੰਦਾ ਹੋਇਆ ਉਹ ਅਣਜਾਣ ਚਰਚ ਕਰੇ। ਅੱਛਾ ਹੋਰ ਇਹ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਇਹਨਾਂ ਨੂੰ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ। ਇਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ। ਹੁਣ ਅੱਜ ਜਦੋਂ ਮੌਕੇ ਤੇ ਆਇਆ ਤਾਂ ਘਰ ਪੂਰਾ ਖਾਲੀ ਹੋਈ ਆ ਤਾਂ ਸੱਚ ਉਹ ਮੈਂ ਚੈੱਕ ਕਰ ਲੈਣਾ ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਸਰ ਇਹੀ ਘਰ ਹੈ ਕਿ ਹੋਰ ਵੀ ਹੈ ਕੋਈ ਇੱਥੇ ਉਹ ਚੈੱਕ ਕਰ ਲੈਣੇ ਸਾਰਾ ਪਰ ਇਸ ਕਰਨ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ ਆਕਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੀ ਜਿਹੜੇ ਨਾਰਮਸ ਨੇ ਉਹਨੂੰ ਫੋਲੋ ਨਹੀਂ ਕਰਦਾ ਪਿਆ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਵੱਲੋਂ ਤੇ ਫਿਰ ਉਸ ਤਹਿਤ ਜਿਹੜੀ ਆ ਐਸ ਪਰ ਰੂਲੋ ਜਿਹੜੇ ਲੇਟ ਡਾਊਨ ਨੇ ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਨੇ ਇੱਥੇ ਐਡਕੁਏਟ ਸਿਕਿਉਰਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲੋਅਰ ਆਂਡਰ ਦੀ ਸਿਚੁਏਸ਼ਨ ਖਰਾਬ ਨਾ ਹੋਈ ਲਾਸਟ ਵੀਕ ਸਾਨੂੰ ਉਹ ਆਰਡਰ ਹੋਏ ਸੀ ਵੀ ਇਹ ਸੋਨਾ ਰਾਣੀ ਦੇ ਨਾਮ ਤੇ ਜੋ ਪ੍ਰਾਪਰਟੀ ਇੱਥੇ ਸਾਧਵਾਲੀ ਬਸਤੀ ਚ ਪੈਂਦੀ ਆ ਵੀ ਇਹਨਾਂ ਦੀ ਪ੍ਰਾਪਰਟੀ ਦੇ ਨਕਸ਼ੇ ਪਤਾ ਕੀਤੇ ਜਾਣ ਵੀ ਪ੍ਰਵਾਨਗੀ ਲਈਏ ਕਿ ਨਹੀਂ ਅਸੀਂ 3 ਦਿਨਾਂ ਦਾ ਸਮਾਂ ਇਹਨਾਂ ਨੂੰ ਲਾਸਟ ਵੀਕ ਦਿੱਤਾ ਸੀ 3 ਦਿਨਾਂ ਤੋਂ ਬਾਅਦ ਵੀ ਇਹਨਾਂ ਵੱਲੋਂ ਕੋਈ ਰਿਪਲਾਈ ਸਾਡੇ ਕੋਲ ਪ੍ਰਾਪਤ ਨਹੀਂ ਹੋਇਆ ਤੇ ਹੁਣ ਬੰਦ ਦੀ ਕਾਰਵਾਈ ਅੱਜ ਡੈਮੋਲੇਸ਼ਨ ਦੀ ਇੱਤੇ ਕਰ ਦਿੱਤੀ ਗਈ ਹੈ ਸੀ ਰਜਿਸਟਰੀ ਹੈ ਚਾਹ ਰਜਿਸਟਰੀ ਵਗੈਰਾ ਜਾਂ ਕਾਗਜ਼ ਪੱਤਰ ਹੋਰ ਸੀ ਇਹਨਾਂ ਕੋਈ ਮਾਲਕੀ ਇਹਨਾਂ ਨੇ ਦਸਤਾਵੇਜ਼ ਕੋਈ ਨਕਸ਼ਾ ਕੋਈ ਕੰਬਾਊਂਡਿੰਗ ਫੀਸ ਕੁਝ ਨਹੀਂ ਇਹਨਾਂ ਨੇ ਪੇਸ਼ ਕੀਤਾ ਸਾਨੂੰ ਕਾਈ ਕਾਰਵਾਈ ਕੀਤੀ ਜੀ ਕਿੰਨਾ ਘਟਾਇਆ ਜਾ ਰਿਹਾ ਸਾਰਾ ਘਟਾਇਆ ਜਾ ਰਿਹਾ ਕਿਉਂਕਿ ਇਹ ਕੋਰ ਏਰੀਆ ਹੈਗਾ ਟਾਈਟ ਏਰੀਆ ਹੈ ਇਸ ਲਈ ਅਸੀਂ ਆਪਣਾ ਹਿਲਟੀ ਤੇ ਹੈਮਰ ਮੈਨੂਅਲ ਤਰੀਕੇ ਨਾਲ ਅੰਦਰੋਂ ਸਾਰਾ ਡੈਮੋਲਿਸ਼ ਕਰਤਾ ਹੋਇਆ ਬਾਹਰ ਦੀ ਸੇਫਟੀ ਨੂੰ ਦੇਖਦੇ ਹੋਏ ਅਸੀਂ ਜੀਸੀਬੀ ਨਹੀਂ ਲਾ पाए ਤੇ ਗਲੀ ਵੀ ਤੰਗ ਹੈਗੀ ਆ ਉਹਦੇ ਕਰਕੇ ਅਸੀਂ ਮੈਨੂਅਲ ਲਿਵਰ ਨਾਲ ਇਹਨੂੰ ਡੈਮੋਲਿਸ਼ ਕਰਤਾ ਮੈਕਸਿਮਮ ਡੈਮੋਲੇਸ਼ਨ ਹੋ ਚੁੱਕੀ ਅੰਦਰ ਸਰ ਇਹਨੂੰ ਕੋਈ ਮੈਲਾ ਨਸ਼ਾ ਤਸਕਰ ਜਿਹੜੀ ਹੈ ਇਹਨੂੰ ਕਿਵੇਂ ਆਇਡੈਂਟੀਫਾਈ ਕੀਤਾ ਗਿਆ ਕਿਉਂਕਿ ਇਹਦੇ ਫੋਰ ਵੀ ਕਰਨੇ ਇਸੇ ਕਰਕੇ ਉਹ ਫੋਰ ਵੀ ਕਰਕੇ ਲੀਗਲ ਬਣੇ ਹੋਏ ਆ ਉਹਨਾਂ ਦੇ ਕਦੋਂ ਕਾਰਵਾਈ ਹੋ ਹੁਣ ਫੇਰ ਧਿਆਨ ਜਾ ਰਿਹਾ ਵੀ ਘਰ ਇੱਥੇ ਹੋਰ ਵੀ ਨੇ ਉਹ ਆਇਡੈਂਟੀਫਾਈ ਕਰਕੇ ਜੋ ਹੋਇਆ ਨੋਟਿਸ ਉਹਨਾਂ ਨੂੰ ਵੀ ਅਸੀਂ ਜਾਰੀ ਕਰਾਂਗੇ ਜਿਹੜੇ ਨਸ਼ਾ ਤਸਕਰ ਹੈ ਜਾਂ ਪੁਲਿਸ ਡਿਪਾਰਟਮੈਂਟ ਤੋਂ ਜਿਹੜਾ ਰਿਕਾਰਡ ਮਿਲਦਾ ਉਸੇ ਨੂੰ ਆਇਡੈਂਟੀਫਾਈ ਕਰ ਰਹੇ ਹਾਂ ਜੀ ਜੀ ਉਧਰੋਂ ਜੋ ਸਾਨੂੰ ਉਧਰੋਂ ਭੇਜੀ ਜਾਂਦੀ ਹੈ ਲਿਸਟ ਵਗੈਰਾ ਮੌਕਾ ਸਰਵੇ ਕਰਕੇ ਅਸੀਂ ਵੈਰੀਫਾਈ ਕਰਦੇ ਹਾਂ ਜੀ ਉਹਨਾਂ ਨੂੰ ਬੰਦ ਦਾ ਨੋਟਿਸ ਦਿੰਨੇ ਪਹਿਲਾਂ ਅੱਜ ਅਸੀਂ ਮੋਗਾ ਜ਼ਿਲ੍ਹੇ ਦੀ ਸਾਧ ਵਾਲੀ ਬਸਤੀ ਦੇ ਵਿੱਚ ਆਏ ਹਾਂ ਜਿੱਥੇ ਨਗਰ ਨਿਗਮ ਮੋਗਾ ਵੱਲੋਂ ਮੈਰੋ ਸਾਹਿਬ ਦਾ ਚੱਕੋ ਅਪਰੋਚਮੈਂਟ ਦਾ ਚੱਕੋ ਜਿਹੜੇ ਹੈ ਉਹ ਰਿਮੂਵ ਕਰਨ ਲਈ ਡਰਾਈਵ ਉਹਦੇ ਤਹਿਤ ਨਵਦੀਪ ਮਾਨ ਨੇ ਨਿਯਮਕ ਜਿਹੜੀ ਸਿਚੁਏਸ਼ਨ ਹੈ ਉਹ ਮੇਨਟੇਨ ਰੱਖਣ ਲਈ ਜਿਹੜੇ ਐਡਿਕੁਏਟ ਜਿਹੜੇ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਨੇ ਉਹ ਕੀਤੇ ਨੇ ਜਦੋਂ ਅਸੀਂ ਮੌਕੇ ਤੇ ਆਏ ਆ ਰਿਪੋਰਟ ਚੈੱਕ ਕੀਤਾ ਹੈ ਤੇ ਆਹ ਚੀਜ਼ ਸਾਹਮਣੇ ਆਈ ਹੈ ਕਿ ਸੋਨਾ ਰਾਣੀ ਜਿਹੜੀ ਹੈ ਇਹਨਾਂ ਦੇ 10 ਐਨਡੀਪੀਐਸ ਐਕਟ ਦੇ ਮੁਕਦਮੇ ਦਰਜ ਨੇ ਇਹ ਹੁਣ ਇਸ ਟਾਈਮ ਜਿਹੜੀ ਆ ਜੇਲ੍ਹ ਦੇ ਵਿੱਚ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਨੂੰਨੀ ਕਾਰਵਾਈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਕੀਤੀ ਜਾ ਰਹੀ ਹੈ ਕਿੰਨੇ ਮੁਕਦਮੇ ਸਰਦਾਰਚ ਨੇ 10 ਮੁਕਦਮੇ ਟੋਟਲ ਮੈਰੋ ਸਾਹ ਚੱਕ ਲੋ ਇਨਾਂ ਦੇ ਬਰਚ ਦੇ ਇਲੀਗਲ ਬਣੀ ਹੋਈ ਸੀ ਸਾਰੀ ਹਾਂਜੀ ਆ ਇਲੀਗਲ ਬਣੀ ਹੋਈ ਹੈ ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੇ ਜਿਹੜੇ ਬਿਲਡਿੰਗ ਦੇ ਲਾਅਜ਼ ਨੇ ਉਹਨਾਂ ਨੂੰ ਐਵੋਲੇਟ ਕਰ ਰਹੀ ਹੈ ਉਹਦੇ ਤਹਿਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕਰਦੇ ਉਹ ਕੀਤੀ ਜਾ ਰਹੀ ਹੈ ਹੋਰ ਕਿੰਨੇ ਮਕਾਨ ਹੈਗੇ ਜੀ ਇਹਨਾਂ ਦੇ ਪੁੱਛਿਆ ਜਾਣਕਾਰੀ ਜੀ ਇਹਨਾਂ ਦੀ ਹੋਰ ਵੀ ਪ੍ਰਾਪਰਟੀਆਂ ਹੈਗੀਆਂ ਇਸ ਗਲੀ ਦੇ ਵਿੱਚ ਹੀ ਹੈ ਉਹ ਜਿਹੜੀ ਆਈਡੈਂਟੀਫਾਈ ਕੀਤੀ ਹੋਈ ਹੈ ਉਹਨਾਂ ਦੇ ਖਿਲਾਫ ਵੀ ਨੋਟਿਸਿਸ ਵਗੈਰਾ ਦੇਣ ਦੀ ਜਿਹੜੀ ਕਾਰਵਾਈ ਆ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਦੇ ਅੱਜ ਹੋਰ ਵੀ ਅੱਜ ਘਰ ਦੇ ਵਿੱਚ ਕੋਈ ਰਹਿ ਰਿਹਾ ਸੀਗਾ ਜੀ ਜਾਂ ਇਹਨਾਂ ਨੂੰ ਨੋਟਿਸ ਵਗੈਰਾ ਦਿੱਤਾ ਗਿਆ ਸੀ ਇਹਨਾਂ ਨੂੰ ਜਿਨ੍ਹਾਂ ਨੂੰ ਨੋਟਿਸ ਪਹਿਲਾਂ ਦਿੱਤਾ ਗਿਆ ਸੀ ਹੁਣ ਅੱਜ ਜਦੋਂ ਮੋਕੇ ਤੇ ਆਇਆ ਤਾਂ ਘਰ ਪੂਰਾ ਖਾਲੀ ਸੀ ਜਾਂ ਦੇ ਵਿੱਚ ਕੋਈ ਰਹਿਣਾ ਨਹੀਂ ਬੰਦਾ ਸਭ ਕਿਸੇ ਮਾਮਲੇ ਤੋਂ ਸੋਨਾ ਰਾਣੀ ਨੂੰ ਸਜ਼ਾ ਵੀ ਹੋਈ ਹੈ ਦੱਸਾਂ ਉਹ ਮੈਂ ਚੈੱਕ ਕਰ ਲੈਣਾ ਉਹ ਚੈੱਕ ਕਰਕੇ ਤੁਹਾਨੂੰ ਸਾਰਾ ਜਿਹੜਾ ਸਰ ਇਹੀ ਘਰ ਹੈ ਜਾਂ ਹੋਰ ਵੀ ਹੈ ਕੋਈ ਇੱਥੇ ਉਹ ਚੈੱਕ ਕਰ ਲੈਣੇ ਆ ਸਾਰਾ ਪਰ ਇਸ ਘਰ ਨੂੰ ਜਿਹੜੇ ਨੋਟਿਸ ਦਿੱਤੇ ਹੋਏ ਸੀ ਆ ਘਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੀ ਜਿਹੜੇ ਨਾਰਮਸ ਨੇ ਉਹਨੂੰ ਫੋਲੋ ਨਹੀਂ ਕਰਦਾ ਪਿਆ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਕਾਰਪੋਰੇਸ਼ਨ ਤੇ ਫਿਰ ਉਸ ਸਟੇਟ ਜਿਹੜੀ ਆ ਐਸ ਪਰ ਲੋ ਲੋ ਜਿਹੜੇ ਲੇਟ ਡਾਊਨ ਨੇ ਉਹਦੇ ਤਹਿਤ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਨੇ ਇਥੇ ਐਡਕੁਏਟ ਸਕਿਉਰਟੀ ਅਰੇਂਜਮੈਂਟ ਕੀਤੇ ਹੋਏ ਨੇ ਤਾਂ ਕਿ ਕੋਈ ਲਾਅ ਐਂਡ ਔਰਡਰ ਦੀ ਸਿਚੁਏਸ਼ਨ ਖਰਾਬ ਨਾ ਹੋਈ